ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ, ਜਾਣੀ ਕਿ ਪਰਮਿੰਦਰਜੀਤ ਸਿੰਘ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ Bakhtaur Dhillon ਫੇਸਬੁੱਕ ਪੇਜ, ਨਾਲ ਇੰਸਟਾਗ੍ਰਾਮ, YouTube। Follow, share ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਗਰ ਕੋਈ ਵੀ ਸੁਝਾਅ ਹੁੰਦਾ ਤਾਂ ਕਮੈਂਟ ਬਾਕਸ ਦੇ ਵਿੱਚ ਦੱਸ ਦਿਆ ਕਰੋ। ਹੁਣ ਆਪਾਂ ਵਿਚਾਰ ਚਰਚਾ ਕਰਦੇ ਹਾਂ ਢਿੱਲੋਂ ਸਾਹਿਬ ਨਾਲ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਇੱਕ ਅੱਜ ਹਾਸੋਹੀਣੀ ਗੱਲ ਹੈ ਵੈਸੇ ਤਾਂ, ਤੇ ਸਰਕਾਰ ਦੀ ਇੱਕ ਮੁਹਿੰਮ ਚੱਲਦੀ ਹੈ ਯੁੱਧ ਨਸ਼ਿਆਂ ਵਿਰੁੱਧ, ਤੇ ਸੰਧਵਾਂ ਸਾਹਿਬ ਦਾ ਇੱਕ ਬਿਆਨ ਆਇਆ ਹੈ ਵੀ ਜਿਹੜੇ ਨਸ਼ਾ ਤਸਕਰ ਹੈ ਉਹ ਛੱਡ ਛੱਡ ਭੱਜੀ ਜਾਂਦੇ ਆ ਜੀ। ਇਹਦੇ ਬਾਰੇ ਮਾੜਾ ਜਿਹਾ ਆਪਣੇ ਸਰੋਤਿਆਂ ਨੂੰ ਚਾਨਣਾ ਪਾਓ।
ਬਿਲਕੁਲ, ਸੰਧਵਾਂ ਸਾਹਿਬ ਸਾਡੇ ਮਾਣਯੋਗ ਵਿਧਾਨ ਸਭਾ ਦੇ ਸਪੀਕਰ ਹੈ।
ਜੀ।
ਕੱਲ੍ਹ ਉਹ ਮੋਗਾ ਸ਼ਹਿਰ 'ਚ ਸੀ।
ਜੀ।
ਮੋਗੇ ਉਹਨਾਂ ਨੇ ਇੱਕ ਮੀਟਿੰਗ ਕੀਤੀ ਸੀ ਯੁੱਧ ਨਸ਼ਿਆਂ ਵਿਰੁੱਧ, ਇਹਦੀ ਸਮੀਖਿਆ ਕਰਨ ਵਾਸਤੇ।
ਜੀ।
ਉਸ ਮੀਟਿੰਗ ਦੇ ਵਿੱਚ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵੀ ਸੀ, ਐਸਐਸਪੀ ਵੀ ਸਨਗੇ ਔਰ ਨਾਲ ਹੀ ਜਿਹੜੇ ਹੈਗੇ ਐਸਪੀ, ਡੀਐਸਪੀ ਤੱਕ ਦੇ ਅਧਿਕਾਰੀ ਸੀ।
ਜੀ।
ਉੱਥੇ ਉਹਨਾਂ ਨੇ ਸਮੀਖਿਆ ਕੀਤੀ, ਪੁੱਛਗਿੱਛ ਕੀਤੀ, ਉਹਨਾਂ ਨੇ ਆਪੋ ਆਪਣੀ ਦੱਸੀ ਪ੍ਰਾਪਤੀ ਕਿ ਸਾਡਾ ਜੀ ਆਹ ਹੈ ਤੇ ਆਹ ਹੈ, ਆਹ ਹੈ।
ਜੀ।
ਤੇ ਉਹ ਤੋਂ ਬਾਅਦ ਫਿਰ ਮੀਡੀਆ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਜੀ ਦੇਖੋ, ਜਿਹੜਾ ਬਿਆਨ ਲੱਗਿਆ ਅੱਜ ਪੰਜਾਬੀ ਟ੍ਰਿਬਿਊਨ ਦੇ ਵਿੱਚ, ਬਹੁਤ ਕਹਿੰਦੇ ਤਸੱਲੀ ਬਖਸ਼ ਤਰੀਕੇ ਨਾਲ ਚੱਲ ਰਹੀ ਹੈ ਸਾਡੀ ਮੁਹਿੰਮ ਤੇ ਇਸ ਮੁਹਿੰਮ ਦਾ ਅਸਰ ਇੰਨਾ ਜ਼ਿਆਦਾ ਹੋਇਆ ਕਿ ਜਿਹੜੇ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਸਮਗਲਰ ਕਹਿ ਸਕਦੇ ਆਪਾਂ, ਜਿਨ੍ਹਾਂ ਨੂੰ ਹਿੰਦੀ 'ਚ ਤਸਕਰ ਕਹਿੰਦੇ ਆ, ਕਹਿੰਦੇ ਜੀ ਉਹ ਤਾਂ ਪੰਜਾਬ ਛੱਡ ਛੱਡ ਕੇ ਭੱਜਣ ਲੱਗ ਪਏ, ਦੂਜੇ ਰਾਜਾਂ 'ਚ ਰਹਿਣ ਲੱਗ ਪਏ।
ਜੀ। ਜੀ। ਜੀ।
ਅਸਰ ਕਹਿੰਦੇ ਦੋ ਹੋਏ ਆ ਵੀ ਇੱਕ ਤਾਂ ਪੁਲਿਸ ਨੇ ਜਿਹੜੀ ਮੁਹਿੰਮ ਛੇੜੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦਾ ਅਸਰ ਹੈ, ਤੇ ਦੂਜਾ ਕਹਿੰਦੇ ਜਿਹੜੇ ਅਸੀਂ ਉਹਨਾਂ ਦੇ ਘਰ ਢਾਉਣੇ ਸ਼ੁਰੂ ਕਰਤੇ ਨਸ਼ੇ ਦੇ ਵਪਾਰੀਆਂ ਦੇ।
ਅੱਛਾ ਜੀ।
ਚਲੋ ਵਧੀਆ ਗੱਲ ਹੈ, ਇਹ ਕਹਿੰਦੇ ਆ ਸਪੀਕਰ ਸਾਹਿਬ।
ਵਧੀਆ ਗੱਲ।
ਪਰ ਕੱਲ੍ਹ ਹੀ ਇੱਕ ਖਬਰ ਹੋਰ ਆਈ ਸੀ
ਜੀ।
ਕਿ ਉੱਥੇ ਇੱਕ ਕੈਮਿਸਟ ਹੈ ਜਿਹਦੀ ਦੁਕਾਨ ਹੈ ਚਿੜਕ ਰੋਡ ਤੇ, ਮੈਡੀਕਲ ਸ਼ਾਪ ਹੈ ਉਹਦੀ।
ਠੀਕ ਹੈ ਜੀ। ਜੀ।
ਉਹਦੇ ਖਿਲਾਫ ਸ਼ਿਕਾਇਤਾਂ ਪਹਿਲਾਂ ਹੀ ਬਹੁਤ ਹੈ ਕਿ ਉਹ ਮੈਡੀਕਲ ਨਸ਼ਾ ਵੇਚਦਾ ਹੈ ਔਰ ਮੈਡੀਕਲ ਨਸ਼ਾ ਉੱਥੋਂ ਲੈ ਕੇ ਜਾਂਦੇ ਆ ਲੋਕ।
ਜੀ। ਜੀ।
ਸ਼ਾਇਦ ਇੱਕ ਵਾਰੀ ਪੁਲਿਸ ਨੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਸੀ, ਜ਼ਮਾਨਤ ਹੋ ਗਈ।
ਜੀ।
ਇੱਥੇ ਮੈਂ ਇਹ ਦੱਸਣਾ ਚਾਹੂੰਗਾ ਕਿ ਜਿਹੜੇ ਨਸ਼ਿਆਂ ਵਾਲੇ ਕੈਮਿਸਟ ਕੈਪਸੂਲ ਜਾਂ ਗੋਲੀਆਂ ਵੇਚਦੇ ਨਾ ਕੈਮਿਸਟ, ਇਹ ਭਾਵੇਂ ਕਈ ਵਾਰੀ ਪੁਲਿਸ ਐਨਡੀਪੀਐਸ ਐਕਟ ਇਹਨਾਂ ਤੇ ਲਾ ਦਿੰਦੀ ਹੈ, ਲੇਕਿਨ ਕੇਸ ਕਮਜ਼ੋਰ ਬਣ ਜਾਂਦਾ ਹੈ।
ਜੀ। ਜੀ।
ਇੱਕ ਤਾਂ ਸਰਕਾਰ ਨੂੰ ਇਹ ਚਾਹੀਦਾ ਕਿ ਇਸ ਜਿਹੜੀ ਬਿਮਾਰੀ ਨੂੰ ਕੰਟਰੋਲ ਕਰਨ ਵਾਸਤੇ ਕੋਈ ਸਖਤ ਕਾਨੂੰਨ ਬਣਾਉਣ।
ਬਿਲਕੁਲ ਜੀ, ਬਿਲਕੁਲ।
ਆਪਾਂ ਕਿੰਨੀਆਂ, ਤੁਸੀਂ ਦੇਖੋ ਵੀ ਆਹ ਬਠਿੰਡੇ ਦੇ ਰੇਲਵੇ ਸਟੇਸ਼ਨ ਦੇ ਆਲੇ ਦੁਆਲੇ ਦੇਖ ਲਓ, ਕੋਈ ਹਸਪਤਾਲ ਹੈ?
ਜੀ। ਬਿਲਕੁਲ, ਕੋਈ ਦੁਕਾਨਾਂ ਹੀ ਹੈ ਜੀ ਸਾਰੀਆਂ।
ਬੱਸ ਅੱਡੇ ਦੇ ਕੋਲੇ ਕੋਈ ਹਸਪਤਾਲ ਹੈ?
ਨਹੀਂ ਹੈ ਜੀ।
ਪਰ ਦੁਕਾਨਾਂ ਜ਼ਰੂਰ ਹੈ।
ਦੁਕਾਨਾਂ ਬਹੁਤ ਜ਼ਿਆਦਾ ਜੀ।
ਇੱਥੋਂ ਤੱਕ ਕਿ ਜਿਨ੍ਹਾਂ ਪਿੰਡਾਂ ਦੇ ਵਿੱਚ ਝੋਲਾ ਛਾਪ ਡਾਕਟਰ ਵੀ ਹੈਗੇ ਆ, ਉਹਨਾਂ ਕੋਲ ਤਾਂ ਦਵਾਈ ਬੂਟੀ ਆਪਦੀ ਹੁੰਦੀ ਹੈ, ਉੱਥੇ ਵੀ ਦੁਕਾਨਾਂ ਖੁੱਲੀਆਂ ਹੋਈਆਂ ਨਸ਼ਾ ਇਹਦੀਆਂ ਜਿਹੜੀਆਂ ਦਵਾਈਆਂ ਦੀਆਂ ਕਿਹਾ ਜਾਂਦਾ ਦਵਾਈਆਂ ਦਿੱਤੀਆਂ ਜਾਂਦੀਆਂ, ਪਰ ਜਿੱਥੇ ਕੁਆਲੀਫਾਈਡ ਡਾਕਟਰ ਹੀ ਨਹੀਂ, ਉਹ ਦੇਣਗੇ ਕੀ?
ਜੀ। ਖੁੱਲੀਆਂ ਹੋਈਆਂ, ਬਿਲਕੁਲ। ਕੈਪਸੂਲ ਗੋਲੀਆਂ। ਜੀ। ਹਾਂਜੀ, ਬਿਲਕੁਲ ਜੀ।
ਇੱਕ ਤਾਂ ਇਹਦੇ ਵਾਸਤੇ ਚਾਹੀਦਾ।
ਪਰ ਅਗਲੀ ਗੱਲ ਜਿਹੜੀ ਇਹਦੇ 'ਚ ਜਿਹੜਾ ਬੜਾ ਇੰਟਰਸਟਿੰਗ ਪੱਖ ਹੈ ਨਾ, ਮੇਰਾ ਖਿਆਲ ਹੈ ਸ਼ਾਇਦ ਸੰਧਵਾਂ ਸਾਹਿਬ ਨੇ ਖਬਰ ਪੜ੍ਹੀ ਨਹੀਂ ਹੋਣੀ, ਉਹਨਾਂ ਦੇ ਸਟਾਫ ਨੇ ਪੜ੍ਹਾਈ ਨਹੀਂ ਹੋਣੀ ਉਹਨਾਂ ਨੂੰ।
ਜੀ। ਜੀ।
ਹਾਲਾਂਕਿ ਉਹਨਾਂ ਦਾ ਤਾਂ ਆਪਦਾ ਏਰੀਆ, ਉਹ ਕੋਟਕਪੂਰਾ ਤੋਂ ਵਿਧਾਇਕ ਹੈ, ਫਰੀਦਕੋਟ ਜ਼ਿਲ੍ਹੇ 'ਚ ਪੈਂਦੇ, ਕਿਸੇ ਜ਼ਮਾਨੇ 'ਚ ਮੋਗਾ ਵੀ ਫਰੀਦਕੋਟ ਜ਼ਿਲ੍ਹੇ ਦਾ ਹਿੱਸਾ ਹੁੰਦਾ ਸੀ।
ਬਿਲਕੁਲ ਜੀ। ਜੀ। ਬਿਲਕੁਲ ਜੀ, ਬਿਲਕੁਲ ਹਿੱਸਾ ਸੀਗਾ।
ਲਓ ਜੀ, ਉੱਥੇ ਫਿਰ ਨਿਹੰਗ ਸਿੰਘ ਆ ਗਏ।
ਜੀ।
ਨਿਹੰਗ ਸਿੰਘਾਂ ਨੇ ਆ ਕੇ ਉਹਨੂੰ ਕੈਮਿਸਟ ਨੂੰ ਕਿਹਾ, ਬੰਦੇ ਦਾ ਬਣ ਜਾ ਪੁੱਤ, ਤੂੰ ਆ ਬੰਦ ਕਰ।
ਜੀ।
ਪਹਿਲਾਂ ਵੀ ਤੜ ਕੇ ਗਏ ਸੀ, ਪਰ ਉਹ ਨਿਹੰਗ ਸਿੰਘਾਂ ਦੇ ਮੂਹਰੇ ਆਕੜ ਗਿਆ।
ਜੀ।
ਕਹਿੰਦਾ ਤੁਸੀਂ ਮੈਨੂੰ ਕੌਣ ਹੁੰਦੇ ਹੋ ਤਾਂ ਹਾਂਜੀ, ਫਿਰ ਨਿਹੰਗ ਸਿੰਘਾਂ ਨੇ ਉਹਨੂੰ ਲਾਇਆ
ਰੋਕਣ ਵਾਲੇ? ਰਗੜਾ ਜੀ।
ਰਗੜਾ ਤੇ ਰਗੜਾ ਇੰਨਾ ਲਾਤਾ ਵੀ ਫਿਰ ਉਹ ਦੁਕਾਨ ਛੱਡ ਕੇ ਭੱਜ ਗਿਆ।
ਅੱਛਾ ਜੀ।
ਉਹ ਇੱਕ ਜਦੋਂ ਬਾਕੀ ਨਿਹੰਗ ਸਿੰਘ ਤਾਂ ਉਹਨੂੰ ਰਗੜਾ ਲਾ ਰਹੇ ਸੀ ਤੇ ਇੱਕ ਖੜਾ ਵੀਡੀਓ ਬਣਾ ਰਿਹਾ ਸੀ।
ਠੀਕ ਹੈ ਜੀ।
ਉਹ ਤੋਂ ਬਾਅਦ ਪੁਲਿਸ ਨੂੰ ਵੀ ਪਤਾ ਲੱਗ ਗਿਆ, ਫਿਰ ਪੁਲਿਸ ਵੀ ਭੱਜੀ ਆਈ, ਨਾਲ ਡਰੱਗ ਇੰਸਪੈਕਟਰ ਵੀ ਲੈ ਆਈ।
ਠੀਕ ਹੈ ਜੀ। ਠੀਕ ਹੈ ਜੀ।
ਵੀ ਚਲੋ ਜੀ ਹੁਣ ਯੁੱਧ ਕਰੀਏ ਨਸ਼ਿਆਂ ਵਿਰੁੱਧ।
ਖਾਲਸੇ ਨਿਹੰਗਾਂ ਤੋਂ ਬਾਅਦ ਸ਼ੁਰੂ ਹੋਇਆ ਜੀ।
ਨਿਹੰਗਾਂ ਤੋਂ ਬਾਅਦ ਸ਼ੁਰੂ ਹੋਇਆ, ਉਹ ਤੋਂ ਪਹਿਲਾਂ ਨਹੀਂ ਕੋਈ ਕੁਛ ਕਿਹਾ।
ਠੀਕ ਹੈ ਜੀ।
ਮਤਲਬ ਇਹ ਹੁਣ ਤੁਸੀਂ ਦੇਖੋ ਕਿ ਲੋਕ ਇੰਨੇ ਅੱਕੇ ਪਏ ਕਿ ਲੋਕ ਕੁੱਟਣ ਲੱਗ ਗਏ ਇਹੋ ਜਿਹਾ ਕੰਮ ਕਰਨ ਵਾਲਿਆਂ ਨੂੰ।
ਕੁੱਟਣ ਲੱਗ ਗਏ ਬਿਲਕੁਲ ਜੀ, ਬਿਲਕੁਲ।
ਮੇਰੇ ਖਿਆਲ ਮੁਤਾਬਕ ਵੀ ਉਹ ਤੋਂ ਬਾਅਦ ਫਿਰ ਉਹ ਦੁਕਾਨ ਨੂੰ ਜਿੰਦਾ ਲਾ ਕੇ ਭੱਜ ਵੀ ਗਿਆ।
ਠੀਕ ਹੈ ਜੀ।
ਡਰੱਗ ਇੰਸਪੈਕਟਰ ਵਿਚਾਰੀ ਉਹ ਮੈਡਮ ਆਈ ਤੇ ਉਹਨੇ ਆ ਕੇ ਦੇਖਿਆ, ਟੈਲੀਫੋਨ ਨੰਬਰ ਤਾਂ ਉਹਨਾਂ ਕੋਲੇ ਵੀ ਹੁੰਦਾ ਉਹਨੂੰ ਫੋਨ ਕੀਤਾ ਵੀ ਭਾਈ ਭਗਤਾ ਆ, ਤੇਰੀ ਦੁਕਾਨ ਦੀ ਤਲਾਸ਼ੀ ਕਰਨੀ ਹੈ।
ਜੀ। ਜੀ।
ਉਹ ਕਹਿੰਦਾ ਜੀ ਨਾ, ਮੈਂ ਤਾਂ ਬਾਹਰ ਆ।
ਜੀ।
ਉਹਨਾਂ ਨੇ ਉਹ ਦੁਕਾਨ ਨੂੰ ਸੀਲ ਕਰਤਾ, ਕਹਿੰਦੇ ਵੀ ਫਿਰ ਉਹਦੀ ਹਾਜ਼ਰੀ ਦੇ ਵਿੱਚ ਅਸੀਂ ਤਲਾਸ਼ੀ ਲਵਾਂਗੇ। ਇੱਕ ਦੂਜੀ, ਪਿਛਲੇ ਹਫ਼ਤੇ ਇੱਕ ਖਬਰ ਆਈ ਸੀ ਉਹ ਹੈਗੀ ਆ ਬੁਢਲਾਡਾ ਇਲਾਕੇ ਦੀ, ਜ਼ਿਲ੍ਹਾ ਮਾਨਸਾ, ਅਕਬਰ ਪਿੰਡ, ਅਕਬਰਪੁਰ ਖੁਡਾਲ ਪਿੰਡ ਹੈ ਉਹ ਬੁਢਲਾਡਾ 'ਚ ਪੈਂਦਾ ਹੈ।
ਤਲਾਸ਼ੀ ਲਵਾਂਗੇ ਜੀ। ਜੀ। ਹਾਂ, ਬਿਲਕੁਲ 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 ਜੀ। ਪਿੰਡ ਹੈ ਜੀ। ਜੀ ਜੀ। ਜੀ।
ਉੱਥੋਂ ਦੀ ਇੱਕ ਜੋੜੀ ਹੈ, ਉਹ ਮਤਲਬ ਇੱਕ ਪੜ੍ਹੇ ਲਿਖੇ ਦੋਨੇ ਮੀਆਂ ਬੀਵੀ।
ਜੀ ਬਿਲਕੁਲ ਜੀ, ਬਿਲਕੁਲ। ਪੜ੍ਹੇ ਬਿਲਕੁਲ।
ਜਿਹੜੀ ਉਹ ਲੜਕੀ ਹੈ ਉਹ ਹਰਿਆਣੇ ਦੀ ਰਹਿਣ ਵਾਲੀ ਹੈ, ਹਾਂ, ਔਰ ਉਹ ਲੜਕੀ ਜਿਹੜੀ ਹੈਗੀ ਹੈ ਰੈਸਲਰ ਹੈ, ਜਿਹਨੂੰ ਆਪਾਂ ਭਲਵਾਨ ਕਹਿ ਦਿੰਦੇ ਹਾਂ।
ਕਾਫੀ ਸੁਰਖੀਆਂ ਚਾਹੀਏ ਜੀ ਉਹ। ਬਿਲਕੁਲ ਜੀ। ਜੀ ਜੀ ਜੀ।
ਹਰਿਆਣੇ ਦੇ ਵਿੱਚ ਲੋਕ ਕੁੜੀਆਂ ਨੂੰ ਵੀ ਭਲਵਾਨੀ ਦੇ ਖੇਤਰ ਦੇ ਵਿੱਚ ਪਾ ਰਹੇ ਹੈ।
ਭਲਵਾਨੀ ਦੇ, ਬਿਲਕੁਲ ਜੀ।
ਔਰ ਆਹ ਆਪਣੇ ਸਾਹਮਣੇ ਦੇਖੋ ਹਰਿਆਣੇ ਦੀਆਂ ਕਿੰਨੀਆਂ ਕੁੜੀਆਂ ਜਿਹੜੀਆਂ ਨੇ ਬੜੀ ਮੱਲਾਂ ਮਾਰੀਆਂ ਵੀ ਹੈ, ਠੀਕ ਹੈ ਨਾ।
ਕੁੜੀਆਂ, ਬਿਲਕੁਲ ਜੀ, ਨਾਮ ਬਾਰੇ ਨਾਮ ਮੱਲਾਂ ਮਾਰੀਆਂ, ਬਿਲਕੁਲ ਜੀ।
ਤਾਂ ਉਹ ਕੁੜੀ ਤੇ ਉਹਦੇ ਘਰ ਵਾਲਾ ਵੀ ਜਿਹੜਾ ਹੈਗਾ ਉਹ ਵੀ ਕਹਿੰਦੇ ਜੀ ਪਲੇਅਰ ਹੈ, ਤੇ ਦੋਨੇ ਜਾਣੇ ਨਸ਼ੇ ਦੇ ਆਦੀ।
ਜੀ। ਜੀ।
ਪਹਿਲਾਂ ਤਾਂ ਜੀ ਉਹ ਘਰ ਦਾ ਸਮਾਨ ਸਮੂਨ ਵੇਚਦੇ ਰਹੇ, ਫਿਰ ਉਹਨਾਂ ਕੋਲ ਕੀ ਹੋਇਆ, 6 ਮਹੀਨੇ ਦਾ ਇੱਕ ਬੱਚਾ ਸੀ, ਤੇ ਉਹਨਾਂ ਨੇ ਜਿਹੜੇ ਕੁਆੜੀਏ ਨੂੰ ਆਪਣਾ ਘਰ ਦਾ ਸਮਾਨ ਵੇਚਦੇ ਹੁੰਦੇ ਸੀ ਉਹਨੂੰ ਕਹਿੰਦੇ ਬੱਚਾ ਹੀ ਲੈ ਲੈ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
1,80,000 ਰੁਪਏ 'ਚ ਬੱਚਾ ਵੇਚਤਾ।
ਓਏ ਤੇਰੀ, ਅੱਛਾ ਜੀ, ਬਹੁਤ
ਨਸ਼ੇ ਦੀ ਖਾਤਰ ਬੱਚਾ ਵੇਚਤਾ। ਮੇਰਾ ਖਿਆਲ ਹੈ ਵੀ ਇਦੋਂ ਵੱਡਾ ਤਾਂ ਕੋਈ ਪਾਪ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ, ਬਿਲਕੁਲ ਜੀ।
ਉਹ ਗੱਲ ਕਿਸੇ ਤਰ੍ਹਾਂ ਪੁਲਿਸ ਕੋਲੇ ਪਹੁੰਚ ਗਈ। ਖਬਰ ਦੱਸਦੀ ਹੈ, ਮੈਂ ਇੰਡੀਅਨ ਐਕਸਪ੍ਰੈਸ ਦੀ ਖਬਰ ਦੇਖ ਰਿਹਾ ਸੀ, ਉਹ ਖਬਰ ਦੱਸਦੀ ਹੈ ਵੀ ਇਹ ਇਨਫੋਰਮੇਸ਼ਨ ਜਿਹੜੀ ਹੈ ਉਹ ਬੱਚੇ ਦੀ ਮਾਸੀ ਨੇ ਪੁਲਿਸ ਨੂੰ ਦਿੱਤੀ।
ਜੀ। ਅੱਛਾ ਜੀ।
ਫਿਰ ਮਾਸੀ ਦੀ ਇਨਫੋਰਮੇਸ਼ਨ ਦੇ ਉੱਤੇ ਪੁਲਿਸ ਐਕਟਿਵ ਹੋਈ। ਉਹ ਤੋਂ ਬਾਅਦ ਜਿਹੜੇ ਹੈ ਦੋਨੇ ਮੀਆਂ ਬੀਬੀ ਉਹ ਤੇ ਇੱਕ ਤੀਜਾ ਬੰਦਾ, ਤਿੰਨ ਬੰਦਿਆਂ ਨੂੰ ਉਹਨਾਂ ਨੇ ਫਿਰ ਜਿਹੜੀ ਹੈਗੀ ਹਿਰਾਸਤ ਦੇ ਵਿੱਚ ਲਿਆ, ਪਰਚਾ ਦਰਜ ਕੀਤਾ ਉਹਨਾਂ ਤੇ।
ਜੀ।
ਤੇ ਬੱਚੇ ਨੂੰ ਨਥਾਣੇ ਦੇ ਕੋਲੇ ਇੱਕ ਜਿਹੜਾ ਹੈਗਾ ਕੋਈ ਯਤੀਮ ਘਰ ਬਣਿਆ ਹੋਇਆ ਹੈ, ਉੱਥੇ ਭੇਜਤਾ, ਕੋਈ ਬਾਬਾ ਚਲਾ ਰਿਹਾ ਹੈ, ਬੱਚੇ ਨੂੰ ਉੱਥੇ ਭੇਜਤਾ।
ਉੱਥੇ ਜੀ। ਠੀਕ ਹੈ ਜੀ।
ਇਹ ਦੋ ਇਨਸੀਡੈਂਟਸ ਤਾਂ ਹੋ ਗਏ।
ਜੀ।
ਇੱਕ ਤੀਜੀ ਇਨਸੀਡੈਂਟ ਹੋ ਗਈ ਜੀ, ਉਹ ਖਬਰ ਆਈ ਹੈ ਹੁਣੇ ਹੀ, ਅੱਜ ਹੀ ਆਈ, ਮੈਂ ਦੇਖੀ ਹੈ ਮੇਰੀ ਨਿਗਾਹ 'ਚ, ਉਹ ਹੈ ਜੀਰਕਪੁਰ ਦੀ।
ਜੀਰਕਪੁਰ।
ਜੀਰਕਪੁਰ ਇੱਕ ਬਹੁਤ ਨਾਮੀ ਗ੍ਰਾਮੀ ਹੋਟਲ ਹੈ।
ਜੀ।
ਉਸ ਹੋਟਲ ਦੇ ਵਿੱਚ ਇੱਕ ਜੋੜੀ ਆਉਂਦੀ ਹੈ, ਵੈਲ ਐਜੂਕੇਟਡ ਲੱਗਦੇ ਹੈ।
ਜੀ। ਜੀ।
ਉਹ ਆਪੇ ਆ ਕੇ ਕਮਰਾ ਬੁੱਕ ਕਰਾਉਂਦੇ, ਕਮਰਾ ਬੁੱਕ ਕਰਦਾ, ਕਮਰੇ ਦੇ ਅੰਦਰ ਚਲੇ ਜਾਂਦੀ ਹੈ।
ਜੀ।
ਲੇਕਿਨ ਕਮਰੇ ਦੇ ਅੰਦਰ ਦੀ ਨਕਲੋ ਹਰਕਤ, ਸ਼ਾਇਦ ਉੱਥੇ CCTV ਵਗੈਰਾ ਕੈਮਰੇ ਲਾਏ ਹੋਣ, ਉਹ ਜਿਹੜਾ ਹੋਟਲ ਦਾ ਸਟਾਫ ਹੈ ਉਹਨਾਂ ਨੂੰ ਪਤਾ ਲੱਗ ਗਿਆ।
ਜੀ।
ਉਹਨਾਂ ਨੇ ਜਾ ਕੇ ਜਦੋਂ ਉਹ ਖੋਲ੍ਹਿਆ, ਜਾ ਕੇ ਖੋਲ੍ਹ ਕੇ ਦੇਖਿਆ ਵੀ ਵੇਖੀਏ ਤਾਂ ਸਹੀ ਕੀ ਹੈ, ਤੇ ਉਹਨਾਂ ਨੇ ਹੌਲੀ ਹੌਲੀ ਪੁਲਿਸ ਨੂੰ ਦੱਸਤਾ ਵੀ ਇਹ ਦੇਖੋ ਜੀ, ਸਾਨੂੰ ਤਾਂ ਉੱਥੇ ਹਾਲਾਤ ਕੁਝ ਮਾੜੇ ਲੱਗਦੇ ਆ।
ਜੀ। ਜੀ।
ਪੁਲਿਸ ਆਈ ਜੀ, ਜਦੋਂ ਪੁਲਿਸ ਆਈ ਤੇ ਪੁਲਿਸ ਨੇ ਆ ਕੇ ਨਿਗਾਹ ਮਾਰੀ, ਤੇ ਨਿਗਾਹ ਕੀ ਮਾਰੀ, ਦੋਨੋਂ ਜਣੇ ਨਸ਼ੇ 'ਚ ਟੁੰਨ, ਦੋਨੇ ਨਸ਼ੇ ਦੇ ਵਿੱਚ ਟੁੰਨ।
ਜੀ। ਅੱਛਾ ਜੀ। ਹੋਏ ਹੋਏ ਹੋਏ।
ਉਹ ਲੜਕੀ ਹੈ ਜਿਹੜੀ, ਉਹ ਤਾਂ ਬੇਹੋਸ਼, ਆਪਣੀ ਪੂਰੀ ਜ਼ਬਾਨ ਤਾਂ ਸੁੱਧ ਬੁੱਧ ਕੋਈ ਨਹੀਂ ਸੀ, ਆਪਦੇ ਬੈੱਡ ਤੇ ਪਈ।
ਸੁੱਧ ਬੁੱਧ ਨਹੀਂ ਹੈ ਬਿਲਕੁਲ।
ਉਹ ਮੁੰਡਾ ਵੀ ਸੀ। ਉਹਨਾਂ ਨੇ ਉਹਨਾਂ ਨੂੰ ਲਿਆ, ਜਦੋਂ ਉਹਨਾਂ ਨੇ ਪੁੱਛਿਆ ਵੀ ਤੁਸੀਂ ਦੱਸੋ ਕੌਣ ਹੈ, ਮੁੰਡਾ ਤੇ ਜਿਹੜਾ ਹੈਗਾ ਜੀ ਉਹਦਾ ਨਾਂ ਅਦਿੱਤਿਆ ਮੁਖਰਜੀ ਹੈ, ਔਰ ਉਹ ਬੰਦਾ ਇੱਥੇ ਹੀ ਜਿਹੜੀ ਹੈਗੀ ਹੈ ਰੀਅਲ ਐਸਟੇਟ ਦੇ ਵਿੱਚ ਨੌਕਰੀ ਕਰਦਾ ਹਰਿਆਣੇ 'ਚ।
ਜੀ। ਠੀਕ ਹੈ ਜੀ। ਜੀ।
ਤੇ ਜੀਰਕਪੁਰ ਦੇ ਵਿੱਚ ਇੱਕ ਜਿਹੜਾ ਹੈਗਾ ਤੁਹਾਡਾ ਹਾਈਲੈਂਡ ਪਾਰਕ ਹੈ, ਉਹਦੇ ਵਿੱਚ ਉਹਨਾਂ ਦਾ ਮਤਲਬ ਜਿਹੜਾ ਉਹ ਕਿਰਾਏ ਦੇ ਉੱਤੇ ਰਹਿੰਦੇ ਹੈ।
ਠੀਕ ਹੈ ਜੀ। ਜੀ।
ਔਰ ਇਹ ਮੁੰਡੇ ਦੀ ਉਮਰ ਹੈ 27 ਸਾਲ, ਬਹੁਤ ਪੜ੍ਹਿਆ ਲਿਖਿਆ ਬੰਦਾ ਹੈ।
ਠੀਕ ਹੈ ਜੀ।
ਤੇ ਜਿਹੜੀ ਲੜਕੀ ਹੈ ਉਹਦੀ ਵਾਈਫ, ਉਹਦੀ ਉਮਰ ਹੈ 28 ਸਾਲ।
ਜੀ।
ਉਹ ਕੀ ਕੀਤੀ ਹੈ ਜੀ, ਉਹਨੇ MSc chemistry ਚ ਕੀਤੀ ਹੋਈ ਹੈ, ਔਰ ਹੁਣ ਇਸ ਵੇਲੇ ਉਹ PhD ਕਰ ਰਹੀ ਹੈ।
ਬਹੁਤ ਵੱਡੀ ਡਿਗਰੀ ਹੈ ਜੀ, ਬਹੁਤ ਵੱਡੀ।
PhD ਕਰ ਰਹੀ ਕੁੜੀ, ਘਰ ਵਾਲਾ ਵੀ ਚੰਗਾ ਪੜ੍ਹਿਆ ਲਿਖਿਆ ਹੈ। 1.5 ਸਾਲ ਪਹਿਲਾਂ ਦੋਨਾਂ ਦੀ ਸ਼ਾਦੀ ਹੋਈ ਹੈ, ਔਰ ਉਹ ਦੋਨੋਂ ਜਾਣੇ ਜਿਹੜੇ ਹੈਗੇ ਨਸ਼ੇ ਦੇ ਵਿੱਚ ਗੜੁੱਚਿਆ, ਉਹਨਾਂ ਨੂੰ ਵੀ ਉਹਨਾਂ ਨੇ ਹਿਰਾਸਤ 'ਚ ਲਿਆ।
ਜੀ।
ਮੈਨੂੰ ਪਤਾ ਨਹੀਂ ਲੱਗ ਰਿਹਾ ਹੈ ਕਿ ਸਾਡੇ ਜਿਹੜੇ ਸੰਧਵਾਂ ਸਾਹਿਬ ਹੈ, ਮਾਨਯੋਗ ਸਪੀਕਰ ਸਾਹਿਬ, ਇਹ ਕਿਹੜੀ ਦੁਨੀਆ 'ਚ ਰਹਿੰਦੇ, ਪੰਜਾਬ ਦੇ ਵਿੱਚ ਹੋ ਕੀ ਰਿਹਾ, ਵਾਪਰ ਕੀ ਰਿਹਾ।
ਬਿਲਕੁਲ ਬਿਲਕੁਲ। ਸਪੀਕਰ ਸਾਹਿਬ ਕਿਹੜੀ ਦੁਨੀਆ 'ਚ ਤੁਰੇ ਫਿਰਦੇ ਆ,
ਸ਼ਾਇਦ ਮੇਰਾ ਖਿਆਲ ਹੈ ਵੀ ਇਹਦੇ ਬਾਰੇ ਆਮ ਲੋਕਾਂ ਨੂੰ ਤਾਂ ਪਤਾ ਹੈ, ਉਹਨਾਂ ਨੂੰ ਸ਼ਾਇਦ ਨਾ ਪਤਾ ਹੋਵੇ।
ਅਣਜਾਣ ਲੱਗਦੇ ਜੀ।
ਮੇਰਾ ਖਿਆਲ ਹੈ ਵੀ ਸਟਾਫ ਉਹਨਾਂ ਨੂੰ ਅਖਬਾਰ ਵਗੈਰਾ ਨਾ ਪੜ੍ਹਾਉਂਦਾ ਹੋਵੇ।
ਜੀ। ਨਾ ਦੱਸਦਾ ਹੋਵੇ, ਬਿਲਕੁਲ
ਵੈਸੇ ਵੱਡੇ ਬੰਦੇ ਜਿਹੜੇ ਹੁੰਦੇ ਆ, ਜਿਹੜੇ ਵਜ਼ੀਰ ਹੁੰਦੇ ਆ, ਸਪੀਕਰ ਹੁੰਦੇ ਆ, ਇਹਨਾਂ ਦੇ ਕੋਲੇ ਸਰਕਾਰੀ ਤੌਰ ਦੇ ਉੱਤੇ ਵੀ ਅਖਬਾਰ ਆਉਂਦੇ ਆ, ਪ੍ਰਾਈਵੇਟ ਵੀ ਆਪਣੇ ਲਵਾਉਂਦੇ ਆ।
ਜੀ।
ਔਰ ਜ਼ਿਆਦਾਤਰ ਆਪਾਂ ਦੇਖੀਏ ਤਾਂ ਇਹਨਾਂ ਕੋਲੇ ਅਖਬਾਰਾਂ ਦੀਆਂ ਕਟਿੰਗਸ ਭੇਜੀਆਂ ਜਾਂਦੀਆਂ, ਜਿਹੜੀਆਂ ਅਹਿਮ ਖਬਰਾਂ ਹੁੰਦੀਆਂ ਉਹ ਹੈ।
ਕਟੀਆਂ ਜਾਂਦੀਆਂ, ਬਿਲਕੁਲ ਜਾਂਦੀਆਂ ਜੀ, ਫਾਈਲਾਂ ਬਣ ਕੇ ਜਾਂਦੀਆਂ
ਸੋ ਇਹਦੇ ਤੇ ਹੁਣ ਜੇ ਆਪਾਂ ਦੇਖੀਏ ਕਿ ਯੁੱਧ ਨਸ਼ਾ ਵਿਰੁੱਧ ਜਿਹੜਾ ਹੈਗਾ ਜੀ ਉਹ ਬੜਾ ਕਾਮਯਾਬ ਹੋ ਗਿਆ ਤੇ ਲੋਕ ਘਰ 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 ਛੱਡ ਛੱਡ ਕੇ ਭੱਜ ਰਹੇ ਹੈ।
ਜੀ।
ਪਰਵਿੰਦਰ ਜੀ, ਮੈਨੂੰ ਤਾਂ ਲੱਗਦੀ ਵੀ ਇਦੂੰ ਕੋਝਾ ਤਾਂ ਮਜ਼ਾਕ ਹੀ ਨਹੀਂ ਕੋਈ ਹੋ ਸਕਦਾ।
ਬਿਲਕੁਲ ਮਜ਼ਾਕ ਹੈ ਜੀ, ਬਿਲਕੁਲ ਮਜ਼ਾਕ।
ਸੋ ਮੈਨੂੰ ਜਿਹੜੀ ਹੈਗੀ ਹੈ ਬੜਾ ਤਰਸ ਵੀ ਆਉਂਦਾ ਸਾਡੀ ਸਰਕਾਰ ਦੇ ਉੱਤੇ ਜੀ। ਇਸੇ ਚੀਜ਼ ਨੂੰ ਆਪਾਂ ਮੰਨ ਲਈਏ ਕਿ ਪੰਜਾਬ 'ਚੋਂ ਨਸ਼ਾ ਖਤਮ ਹੋ ਗਿਆ ਤੇ ਪੰਜਾਬ ਨਸ਼ਾ ਮੁਕਤ ਹੋਇਆ ਜੀ, ਤਾਂ ਫਿਰ ਆ ਬੰਦ ਹੀ ਕਰ ਦੇਣੀ ਚਾਹੀਦੀ ਹੈ ਸਾਰੀ ਜਿਹੜੀ ਹੈਗੀ ਮੁਹਿੰਮ ਦੀ ਤਾਂ ਕੋਈ ਲੋੜ ਹੀ ਨਹੀਂ।
ਬੰਦ ਬੰਦ ਕਰ ਦੇਣਾ ਬਿਲਕੁਲ ਜੀ। ਨਾ ਨਾ, ਬਿਲਕੁਲ
ਪਰ ਉਹ ਮੋਗੇ ਵਾਲੀ ਮੁਹਿੰਮ ਕਹਿੰਦੇ ਜੀ ਇਹਦੀ, ਕਹਿੰਦੇ ਅਜੇ ਵੀ ਮੁਹਿੰਮ ਜਾਰੀ ਰਹੂਗੀ, ਕਹਿੰਦੇ ਉਨੀ ਦੇਰ ਤੱਕ ਲੱਗੇ ਰਹਾਂਗੇ ਜਿੰਨੀ ਦੇਰ ਤੱਕ ਖਤਮ ਨਹੀਂ ਹੁੰਦੀ। ਫਿਰ ਸਪੀਕਰ ਸਾਹਿਬ ਨੇ ਜਿਹੜੀ ਗੱਲ ਕਹੀ, ਲੋਕਾਂ ਦੇ ਘਰ ਢਾਹ ਰਹੇ ਜੀ।
ਜੀ।
ਹੁਣ ਘਰ ਕਿਹੜੇ ਢਹਿ ਰਹੇ? ਘਰ ਢਹਿ ਰਹੇ ਜਿਹੜੇ ਮਾੜੀ ਮੋਟੀ ਪੁੜੀ ਵੇਚਦੇ, ਕਿਸੇ ਵੱਡੇ ਸਮਗਲਰ ਦਾ ਨਾਂ ਲੈ ਦੇਣ ਜੀ, ਆ ਲਓ ਅਸੀਂ ਇਹਨਾਂ ਦਾ ਘਰ ਢਾਤਾ।
ਕਿਹਦੇ ਢਹਿ ਰਹੇ? ਪੁੜੀ ਵੇਚਦੇ, ਬਿਲਕੁਲ। ਅੱਜ ਤੱਕ
ਆਮ ਤੌਰ ਦੇ ਉੱਤੇ ਕੇਜਰੀਵਾਲ ਸਾਹਿਬ ਵੀ, ਭਗਵੰਤ ਮਾਨ ਸਾਹਿਬ ਵੀ, ਉਹ ਕਹਿੰਦੇ ਆ ਜੀ ਅਸੀਂ ਨਸ਼ੇ ਦੇ ਇੱਕ ਵੱਡੇ ਮਗਰਮੱਛ ਨੂੰ ਫੜ ਕੇ ਜੇਲ੍ਹ 'ਚ ਤੁਰਤਾ।
ਤੁਹਾਨੂੰ ਤਾਂ ਬਿਲਕੁਲ ਆਹੀ
ਉਹਨਾਂ ਦਾ ਜਿਹੜਾ ਨਿਸ਼ਾਨਾ ਹੁੰਦਾ ਹੈ, ਜਿਹੜਾ ਇਸ਼ਾਰਾ ਹੁੰਦਾ, ਉਹ ਵਿਕਰਮ ਮਜੀਠੀਏ ਵੱਲ ਹੁੰਦਾ ਹੈ।
ਮਜੀਠੀਏ ਵੱਲ ਹੈ, ਬਿਲਕੁਲ ਜੀ, ਬਿਲਕੁਲ।
ਵਿਕਰਮ ਮਜੀਠੀਏ ਨੂੰ ਜਿਸ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ, ਉਹ ਤਾਂ ਸੋਮਿਆਂ ਤੋਂ ਵੱਧ ਜਾਇਦਾਦ ਬਣਾਉਂਦਾ ਹੈ।
ਜਾਇਦਾਦ ਬਣਾਉਂਦਾ ਹੈ।
ਇਹ ਕਹਿੰਦੇ ਜੀ ਅਸੀਂ ਨਸ਼ਿਆਂ ਦੇ ਮਾਮਲੇ 'ਚ ਫੜਿਆ। ਜੇ ਭਾਈ ਫਿਰ ਨਸ਼ਿਆਂ ਦੇ ਮਾਮਲੇ 'ਚ ਫੜਿਆ ਹੈ ਤਾਂ ਫਿਰ ਤੁਸੀਂ ਉਹਦਾ ਵੀ ਘਰ ਢਾਹ ਦਿੰਦੇ, ਉਹਦਾ ਕਰਕੇ ਵੀ ਢਾਇਆ?
ਢਾਉਣਾ ਚਾਹੀਦਾ ਜੀ। ਕਿਉਂ ਨਹੀਂ ਢਾਇਆ?
ਮਤਲਬ ਗਰੀਬ ਗੁਰਬੇ ਦੇਖ ਜਾਂਦਾ ਜੀ, ਉਹਦਾ ਵੀ ਘਰ ਢਾਤਾ।
ਉਹਦਾ ਵੀ ਆ, ਬਿਲਕੁਲ ਜੀ,
ਇੱਕ ਉਹ ਰਾਣੋ ਵਾਲਾ ਸਰਪੰਚ ਹੈ, ਉਹਦੀ ਤਾਂ ਸਾਰੀਆਂ ਪਾਰਟੀਆਂ ਦੇ ਸਾਰੇ ਲੀਡਰਾਂ ਨਾਲ ਹੀ ਬੋਲ ਬਾਣੀ ਹੈ।
ਬਿਲਕੁਲ।
ਉਹਦਾ ਮੇਰੇ ਨੂੰ ਨਹੀਂ ਜਾਣਕਾਰੀ ਹੈ ਵੀ ਉਹਦਾ ਘਰ ਢਾਇਆ, ਮੈਂ ਤਾਂ ਖਬਰ ਕਦੇ ਪੜ੍ਹੀ ਵੀ ਉਹ ਢਾਇਆ ਕਿ ਨਹੀਂ ਢਾਇਆ।
ਨਹੀਂ, ਬਿਲਕੁਲ
ਸੋ ਕੁੱਲ ਮਿਲਾ ਕੇ ਆਪਾਂ ਦੇਖੀਏ, ਨਸ਼ਿਆਂ ਦੇ ਵਿਰੁੱਧ ਜਿਹੜੀ ਯੁੱਧ ਚੱਲਦਾ ਹੈ, ਉਹ ਤਾਂ ਮੈਨੂੰ ਲੱਗਦੀ ਹੈ ਚਲੋ ਠੀਕ ਹੈ, ਕੋਸ਼ਿਸ਼ ਕਰਨੀ ਚਾਹੀਦੀ ਹੈ, ਲੇਕਿਨ ਪ੍ਰਾਪਤੀਆਂ ਇੰਨੀਆਂ ਜ਼ਿਆਦਾ ਕਿ ਲੋਕ ਘਰ ਛੱਡ ਛੱਡ ਕੇ ਭੱਜਣ ਲੱਗੇ।
ਬਿਲਕੁਲ,
ਮੇਰੇ ਖਿਆਲ ਮੁਤਾਬਕ ਇਹ ਤਾਂ ਮਤਲਬ ਝੂਠ ਨੂੰ ਸੱਚ 'ਚ ਤਬਦੀਲ ਕਰਦਾ ਇੱਕ ਕੋਝਾ ਯਤਨ ਹੈ। ਜੀ ਪਰਮਿੰਦਰ ਜੀ।
ਚਲੋ ਸਾਹਿਬ, ਇੱਕ ਚਲੋ ਇਹ ਵੀ ਅੱਜ ਆਪਾਂ ਨਸ਼ਿਆਂ ਵਾਲੀ ਗੱਲ ਵੀ ਕੀਤੀ ਹੈ। ਨਸ਼ੇ ਚਲੋ ਪੰਜਾਬ ਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਵੀ ਕਿਸ ਤਰ੍ਹਾਂ ਵਿਕ ਰਹੇ ਆ, ਤੜਾ ਤੜ ਚੱਲੀ ਜਾਂਦਾ ਕੰਮ, ਬੰਦ ਨਹੀਂ ਹੋਇਆ ਤੇ ਸ਼ਾਇਦ ਨਾ ਵੀ ਹੋਵੇ, ਸਰਕਾਰਾਂ ਲੱਗੀਆਂ ਹੋਈਆਂ। ਚਲੋ ਸਾਹਿਬ, ਕੱਲ੍ਹ ਕੰਗਣਾ ਰਣੌਤ ਆਈ ਹੈ ਇੱਥੇ ਉਹਨੇ ਕੋਈ ਮਤਲਬ ਕਹਿ ਰਹੇ ਆ, ਮਤਲਬ ਮਾਫੀ ਮੰਗੀ ਹੈ, ਕੋਈ ਇਸ ਤਰ੍ਹਾਂ ਦਾ ਕੋਈ ਗੱਲਬਾਤ ਹੈ ਤਾਂ ਸਾਹਮਣੇ ਦਰਸ਼ਕ ਹੈ ਜਿਹੜੇ ਆਪਣੇ ਦੇਖਦੇ ਸਰੋਤੇ ਆਪਣੇ, ਉਹਨਾਂ ਨੂੰ ਜ਼ਰੂਰ ਦੱਸੋ ਵੀ ਕੋਈ ਗੱਲਬਾਤ ਹੋਈ ਹੈ ਕੱਲ੍ਹ ਜੀ।
ਜੀ, ਦੇਖੋ, ਕੱਲ ਤੁਸੀਂ ਵੀ ਮੈਂ ਵੀ ਆਪਾਂ ਨਾਲ ਹੀ ਸੀ।
ਬਿਲਕੁਲ ਜੀ।
ਕੰਗਣਾ ਰਣੌਤ ਜਦੋਂ ਆਈ ਹੈ ਕੰਗਣਾ ਰਣੌਤ ਆ ਕੇ ਸਰਦਾਰ ਲਖਵੀਰ ਸਿੰਘ ਦੀ ਅਦਾਲਤ ਦੇ ਵਿੱਚ ਪੇਸ਼ ਹੋਈ ਹੈ, ਜਿੱਥੋਂ ਉਹਦੇ ਸੰਮਣ ਜਾਰੀ ਹੋਈ ਸੀ।
ਜੀ, ਜੀ।
ਉੱਥੇ ਆ ਕੇ ਉਹਨਾਂ ਨੇ ਆਪਣੇ ਜਿਹੜੇ ਹੈਗੇ ਆ ਕੀ ਕਹੇ ਜ਼ਮਾਨਤਨਾਮਾ ਭਰਿਆ ਆਲਰੇਡੀ ਉਹਨਾਂ ਦੇ ਕੋਲ ਡਾਕੂਮੈਂਟ ਸੀਗੇ।
ਜੀ।
ਦਿੱਲੀ ਤੋਂ ਉਹਨਾਂ ਦੇ ਨਾਲ ਇੱਕ ਵਕੀਲ ਉਹਨਾਂ ਦੀ ਆਈ ਹੋਈ ਸੀ।
ਜੀ।
ਉਹਨਾਂ ਦੇ ਬਾਪ ਵੱਲੋਂ ਮਤਲਬ ਉਹਨਾਂ ਦੀ ਜ਼ਮਾਨਤ ਦਿੱਤੀ ਗਈ, ਉਹ ਉਹਨਾਂ ਨੇ ਦਿੱਤੀ ਤੇ ਮਾਨਯੋਗ ਜੱਜ ਨੇ ਕਰ ਲਈ ਉਹ ਪ੍ਰਵਾਨ।
ਦਿੱਤੀ ਗਈ, ਜੀ।
ਮਾਤਾ ਮਹਿੰਦਰ ਕੌਰ ਕੱਲ ਨਹੀਂ ਸੀ ਆ ਸਕੀ, ਉਮਰ ਵੱਡੀ ਹੈ ਬਿਮਾਰ ਹੁੰਦਾ ਕਈ ਵਾਰੀ ਬੰਦਾ, ਵੀ ਕਿੱਥੇ ਠੇਬੇ ਖਾਂਦੇ ਫਿਰਾਂਗੇ।
ਨਹੀਂ ਆ ਸਕੀ, ਜੀ, ਬਿਲਕੁਲ ਜੀ।
ਪਰ ਉਹਨਾਂ ਨੂੰ ਇਹ ਵੀ ਜਾਣਕਾਰੀ ਨਹੀਂ ਸੀ ਨਾ ਵੀ ਜ਼ਰੂਰ ਹੀ ਆਊਗੀ ਕੰਗਣਾ ਰਣੌਤ।
ਆਊਗੀ, ਬਿਲਕੁਲ ਜੀ, ਕੰਗਣਾ
ਸੋ ਉਹਨਾਂ ਦੇ ਜਿਹੜੇ ਪਤੀ ਹੈ ਲਾਭ ਸਿੰਘ ਹੁਣੀ, ਉਹ ਆਏ ਹੋਏ ਸੀਗੇ।
ਜੀ।
ਜਦੋਂ ਸਾਰੀ ਗੱਲਬਾਤ ਹੋ ਗਈ, ਜ਼ਮਾਨਤ ਵਗੈਰਾ ਹੋ ਗਈ, ਤੇ ਫਿਰ ਜੱਜ ਸਾਹਿਬ ਨੇ ਪੁੱਛਿਆ ਵੀ ਮੈਡਮ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਜੀ।
ਉੱਥੇ ਉਹਨਾਂ ਨੇ ਕਿਹਾ ਜੀ ਕੋਈ ਵੈਸੀ ਗੱਲ ਨਹੀਂ, ਮੈਂ ਤਾਂ ਵੈਸੇ ਹੀ ਇੱਕ ਟਵੀਟ ਆਇਆ ਸੀ ਕਿਸੇ ਦਾ, ਮੈਂ ਰੀਟਵੀਟ ਕਰਤਾ ਜੀ, ਮੈਂ ਇੱਜ਼ਤ ਮਾਨ ਕਰਦੀ ਹਾਂ ਜੀ, ਸਤਿਕਾਰ ਕਰਦੀ ਹਾਂ ਸਾਰਿਆਂ ਦਾ, ਤੇ ਇਹ ਖੜੇ ਆ ਜੀ, ਮੈਂ ਤਾਂ ਬੇਨਤੀ ਕਰਦੀ ਹਾਂ ਵੀ ਮੈਂ ਖਿਮਾ ਚਾਹੁੰਦੀ ਹਾਂ ਤੇ ਇਹ ਜਿਹੜਾ ਹੈਗਾ ਮਾਮਲਾ ਮੁਕਾਓ ਪਰੇ, ਕੀ ਕਰਨਾ।
ਮਕਾਓ ਜੀ, ਬਿਲਕੁਲ
ਪਰ ਲਾਭ ਸਿੰਘ ਨੇ ਉੱਥੇ ਹੀ ਕਹਿੰਦਾ 4 ਸਾਲ ਹੋ ਗਏ ਸਾਨੂੰ ਲਮਕੀ ਜਾਂਦਿਆਂ ਨੂੰ, ਕਿਉਂਕਿ ਕੰਗਣਾ ਨੇ ਜਿਹੜੀ ਗੱਲ ਕਹੀ ਸੀ ਬੜੀ ਖਤਰਨਾਕ ਗੱਲ ਕਹੀ ਸੀ।
ਜੀ, ਖਤਰਨਾਕ ਗੱਲ ਕਹੀ, ਬਿਲਕੁਲ ਜੀ।
ਕਿਸਾਨ ਅੰਦੋਲਨ ਦੇ ਵਿੱਚ ਜਿਹੜੀਆਂ ਬੀਬੀਆਂ ਚੱਲ ਰਹੀਆਂ ਸੀ, ਉਹਨਾਂ ਬੀਬੀਆਂ ਬਾਰੇ ਉਹਨੇ ਕਿਹਾ ਤਾਂ 100-100 ਦੀਆਂ ਦਿਹਾੜੀਦਾਰ ਹੈ, ਪੈਸੇ ਲੈ ਕੇ ਆ ਜਾਂਦੀਆਂ, ਕੋਈ ਇਸ ਤਰ੍ਹਾਂ ਥੋੜਾ ਹੁੰਦੀਆਂ।
ਦਿਹਾੜੀਦਾਰ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ,
ਉਸ ਟਾਈਮ ਤੇ ਦੋ ਗੱਲਾਂ ਸੀ, ਕਿਸਾਨ ਅੰਦੋਲਨ ਵੀ ਚੱਲਦਾ ਸੀ, ਉਹ ਤੋਂ ਬਾਅਦ ਸ਼ਾਹੀਨ ਬਾਗ ਦਾ ਮੋਰਚਾ ਵੀ ਲੱਗਿਆ ਸੀ, ਉਹ ਨਾਗਰਿਕਤਾ ਕਾਨੂੰਨ ਵਾਲਾ।
ਬਿਲਕੁਲ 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 ਜੀ।
ਇਹ ਉਹਨੇ ਜਦੋਂ ਟਾਰਗੇਟ ਕੀਤਾ ਤੇ ਮਾਤਾ ਮਹਿੰਦਰ ਕੌਰ ਨੇ ਨਾਲ ਦੀ ਨਾਲ ਫਿਰ ਉਹਨੂੰ ਕਾਊਂਟਰ ਕੀਤਾ, ਕਿਉਂਕਿ ਮਾਤਾ ਮਹਿੰਦਰ ਕੌਰ ਜਿਹੜੀ ਹੈਗੀ ਆ ਉਹ ਕਿਸਾਨ ਐਜੀਟੇਸ਼ਨ ਦੇ ਵਿੱਚ ਪੂਰੀ ਤਰ੍ਹਾਂ ਸਰਗਰਮ ਹੈ ਔਰ ਉਹ ਨਾਲ ਆਪਦੀ ਖੇਤੀਬਾੜੀ ਵੀ ਕਰਾਉਂਦੀ ਹੈ, ਆਪਣੇ ਪਤੀ ਦੇ ਨਾਲ ਹੱਥ ਵਟਾਉਂਦੀ ਹੈ ਤੇ ਨਾਲ ਕਿਸਾਨਾਂ ਦੇ ਹੱਕਾਂ ਤੇ ਹਿੱਤਾਂ ਵਾਸਤੇ ਜਿਹੜੇ ਸੰਘਰਸ਼ ਹੁੰਦੇ ਉਹਨਾਂ ਵਿੱਚ ਵੀ ਭਾਗ ਲੈਂਦੀ ਹੈ।
ਬਿਲਕੁਲ ਜੀ, ਬਿਲਕੁਲ ਜੀ, ਬਟਾਉ ਬਿਲਕੁਲ ਜੀ, ਬਿਲਕੁਲ।
ਉਹ ਮਤਲਬ ਉਹਦੇ ਕੁੱਬ ਪਿਆ ਹੋਇਆ ਹੈ, ਸਿੱਧੀ ਉਹ ਤੁਰ ਨਹੀਂ ਸਕਦੀ, ਆਪਣੀ ਸੋਟੀ ਦੀ ਆਸਰੇ ਨਾਲ ਉਹ ਤੁਰਦੀ ਹੈ।
ਜੀ। ਸੋਟੀ ਨਾਲ ਤੁਰਦੀ ਹੈ।
ਉਹਨੇ ਫਿਰ ਕਹਿਤਾ ਕੰਗਣਾ ਨੂੰ ਵੀ ਬੀਬਾ, ਤੂੰ ਸਮਝਦੀ ਆਪਦੇ ਆਪ ਨੂੰ ਕੀ ਹੈ?
ਕੀ ਹੈ?
ਮੈਂ ਤਾਂ ਇੱਕ ਖੇਤੀ ਕਿਸਾਨੀ ਕਰਦੀ ਆ, ਆ ਜਾ, ਜੇ ਤੈਨੂੰ ਇਹ ਲੱਗਦੀ ਹੈ ਤਾਂ ਤੈਨੂੰ 500 ਰੁਪਏ ਦਿਹਾੜੀ ਦਿਊਂ, ਅਸੀਂ ਤਾਂ ਦਿਹਾੜੀਆਂ ਦਿੰਦੇ, ਤੂੰ ਮੇਰੇ ਖੇਤ ਦੇ ਵਿੱਚ ਕੰਮ ਕਰ।
ਦਿਉ ਮੈਂ ਉਹਨੇ, ਬਿਲਕੁਲ ਜੀ, ਖੇਤ ਕੰਮ ਕਰ।
ਠੀਕ ਹੈ। ਇਹ ਉਹ ਇਸ ਕਰਕੇ ਸਰਦਾਰ ਲਾਭ ਸਿੰਘ ਨੇ ਕਿਹਾ ਵੀ ਇਹਨੇ ਸਾਨੂੰ ਤੰਗ ਬਹੁਤ ਕੀਤਾ ਸੀ। ਫਿਰ ਉਹ ਬਾਹਰ ਨਿਕਲੀ ਉੱਥੋਂ।
ਜੀ।
ਉੱਥੋਂ ਪਹਿਲਾਂ ਸੈਸ਼ਨ ਜੱਜ ਦੇ ਗਈ, ਸੈਸ਼ਨ ਜੱਜ ਤੋਂ ਬਾਅਦ ਫਿਰ ਸੈਸ਼ਨ ਜੱਜ ਸਾਹਿਬ ਨੇ ਐਮਪੀ ਐਮਐਲਏ ਵਾਲੀ ਕੋਰਟ ਭੇਜਤੀ।
ਜੀ।
ਉੱਥੇ ਵੀ ਉਹਨਾਂ ਨੇ ਇੱਕ ਐਪਲੀਕੇਸ਼ਨ ਦਿੱਤੀ। ਜਦੋਂ ਬਾਹਰ ਨਿਕਲੀ, ਮੀਡੀਆ ਵਾਲੇ ਖਲੋਤੇ ਸੀ, ਉਹਨੇ ਦੇਖਿਆ ਮੀਡੀਆ ਖਲੋਤਾ ਹੈ।
ਜੀ।
ਬੀਬੀ ਮੀਡੀਆ ਦੀ ਬੜੀ ਮਤਲਬ ਜਿਹੜੀ ਹੈਗੀ ਹੈ ਸੀਕਰ ਹੈ।
ਸੀਕਰ ਹੈ।
ਉਹਨੇ ਜਦੋਂ ਦੇਖਿਆ ਮੀਡੀਆ ਵਾਲਿਆਂ ਨੂੰ, ਕਿਸੇ ਮੀਡੀਆ ਵਾਲੇ ਨੇ ਕਿਹਾ ਵੀ ਕੰਗਣਾ ਜੀ ਕੁਝ ਕਹੋਗੇ?
ਜੀ।
ਤੇ ਉਹ ਆ ਗਈ। ਉਹ ਕਹਿੰਦੀ ਦੇਖੋ, ਮੇਰੇ ਵਾਸਤੇ ਮਾਵਾਂ ਮਾਵਾਂ ਹੀ ਹੁੰਦੀਆਂ, ਚਾਹੇ ਹਿਮਾਚਲ ਦੀ ਮਾਂ ਹੈ, ਚਾਹੇ ਪੰਜਾਬ ਦੀ ਮਾਂ ਹੈ।
ਹਾਂ, ਬਿਲਕੁਲ ਜੀ।
ਮੈਂ ਤਾਂ ਮਤਲਬ ਜਿਹੜਾ ਹੈਗਾ ਉਹ ਸੁੱਤੇ ਸਿੱਧ ਕੋਈ ਗੱਲ ਹੋ ਗਈ ਹੈ, ਇਸ ਕਿਸਮ ਦੀ ਗਲਤਫਹਿਮੀ ਹੋ ਗਈ, ਤੇ ਮੈਂ ਤਾਂ ਉਹਨਾਂ ਦੇ ਪਤੀ ਜੀ ਤੋਂ ਵੀ ਮਾਫੀ ਮੰਗ ਆਈ ਹਾਂ, ਮਹਿੰਦਰ ਜੀ ਦੇ ਤੋਂ, ਤੇ ਮੈਂ ਮਾਫੀ ਮੰਗ ਲਈ।
ਜੀ।
ਇਹ ਗੱਲ ਕਹਿ ਕੇ ਜੀ ਉਹ ਫਿਰ ਤੀਜੀ ਅਦਾਲਤ, ਜਦੋਂ ਪਹਿਲਾਂ ਅਦਾਲਤਾਂ ਜਾਏ ਸੀ, ਉਹ ਦਿੱਲੀ ਚਲੀ ਗਈ। ਉਹ ਤੋਂ ਬਾਅਦ ਜਿਹੜੀਆਂ ਨਵੀਆਂ ਗੱਲਾਂ ਸਾਹਮਣੇ ਆਈਆਂ ਕਿ ਜਿਹੜੀ ਲਾਸਟ ਜਿਸ ਕੋਰਟ ਦੇ ਵਿੱਚ ਉਹ ਮਗਰੋਂ ਸਭ ਤੋਂ ਪੇਸ਼ ਹੋਈ ਹੈ, ਜਿੱਥੇ ਮੁਕੱਦਮਾ ਚੱਲਣਾ ਹੈ, ਸਪੈਸ਼ਲ ਕੋਰਟ ਹੈ, ਉੱਥੇ ਇੱਕ ਅਰਜ਼ੀ ਦੇ ਦਿੱਤੀ।
ਜੀ। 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 ਜੀ।
ਅਰਜ਼ੀ ਜਿਹੜੀ ਉਹਦੇ ਵਕੀਲ ਸਾਹਿਬ ਨੇ ਜਾਂ ਵਕੀਲ ਸਾਹਿਬਾਂ ਨੇ ਦਿੱਤੀ, ਉਹਦੇ ਵਿੱਚੋਂ ਕਹਿੰਦੇ ਆ ਜੀ ਸਾਡੀ ਜਿਹੜੀ ਮੁਵੱਕਲ ਹੈ, ਸਾਡੀ ਸੈਲਾ ਹੈ, ਇਹਨੂੰ ਪਰਮਾਨੈਂਟ ਐਗਜ਼ੈਂਪਸ਼ਨ ਦੇ ਦਿੱਤੀ ਜਾਵੇ, ਭਾਵ ਪੇਸ਼ੀ ਤੋਂ ਆਉਣ ਤੋਂ ਇਹਨੂੰ ਛੋਟ ਦਿੱਤੀ ਜਾਵੇ।
ਛੋਟ ਦਿੱਤੀ ਜਾਵੇ।
ਕਾਰਨ ਲਿਖਤਾ ਉਹਨਾਂ ਨੇ ਵਿੱਚ, ਕਾਰਨ ਕਹਿੰਦੇ ਇਹ ਹੈ ਜੀ ਇਹਦੀ ਜਾਨ ਨੂੰ ਖਤਰਾ ਹੈ ਇੱਥੇ, ਜਾਨ ਤੇ ਮਾਲ ਨੂੰ ਖਤਰਾ ਹੈ, ਇਸ ਕਰਕੇ ਇਹਦਾ ਆਉਣਾ ਠੀਕ ਨਹੀਂ।
ਅੱਛਾ ਜੀ।
ਹਵਾਲਾ ਕਿਹੜਾ ਦਿੱਤਾ ਹੈ ਕਿ ਜਦੋਂ ਬੀਬੀ ਚੰਡੀਗੜ੍ਹ ਹਵਾਈ ਅੱਡੇ ਤੇ ਆਈ ਹੈ ਕੰਗਣਾ, ਤੇ ਉੱਥੇ ਇਹਨੇ ਫਲਾਈਟ ਲੈਣੀ ਸੀ, ਉੱਥੇ ਇੱਕ ਲੇਡੀ ਕਨਸਟੇਬਲ ਸੀ CISF ਦੀ, ਤੇ ਕਹਿੰਦੇ ਜੀ ਉਹਨੇ ਤਾਂ ਇਹਦੇ ਥੱਪੜ ਮਾਰਿਆ ਸੀ।
ਜੀ। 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 ਜੀ ਬਿਲਕੁਲ ਜੀ।
ਇੱਥੇ ਕਹਿੰਦੇ ਹਮਲਾ ਹੋ ਸਕਦਾ ਹੈ, ਥੱਪੜ ਮਾਰਿਆ ਸੀ। ਕੁੜੀ ਦਾ ਨਾਂ ਕੁਲਵਿੰਦਰ ਕੌਰ।
ਕੁਲਵਿੰਦਰ ਕੌਰ, ਬਿਲਕੁਲ ਜੀ।
ਉਹਨੇ ਕਿਹਾ ਸੀ ਵੀ ਤੂੰ ਕੰਗਣਾ, ਤੂੰ ਮੇਰੀਆਂ ਮਾਵਾਂ ਭੈਣਾਂ ਦੀ ਬੇਇੱਜ਼ਤੀ ਕੀਤੀ ਹੈ, ਮੇਰੀ ਮਾਂ ਵੀ ਉਸੇ ਦੀ ਪੇਸ਼ੀ 'ਚ ਬੈਠੀ ਸੀ।
ਬਿਲਕੁਲ ਜੀ, ਬਿਲਕੁਲ। ਮੇਰੀ ਬਿਲਕੁਲ, ਬਿਲਕੁਲ ਜੀ।
ਉਹਨੇ ਥੱਪੜ ਮਾਰਿਆ, ਚਲੋ ਵਿਚਾਰੀ ਦੀ ਟ੍ਰਾਂਸਫਰ ਵਗੈਰਾ ਕਰਤੀ, ਪਤਾ ਨਹੀਂ ਉਹਦੇ ਨਾਲ ਕੀ ਹੋਇਆ, ਪਰ ਉਹਦੀ ਸਾਰੀ ਦੁਨੀਆ 'ਚ ਵਾਹ ਵਾਹ ਹੋ ਗਈ ਸੀ।
ਵਾਹ ਵਾਹ ਹੋਈ, ਬਿਲਕੁਲ ਜੀ।
ਉਹਨਾਂ ਨੇ ਉਹ ਹਵਾਲਾ ਦਿੱਤਾ। ਜੇ ਹੁਣ ਪਰਵਿੰਦਰ ਜੀ ਉਹਨੇ ਮਾਫੀ ਮੰਗਣੀ ਹੁੰਦੀ ਤਾਂ ਮਾਫੀ ਅਦਾਲਤ ਦੇ ਵਿੱਚ ਜਾ ਕੇ ਕਹਿ ਕੇ ਕਿ ਜੀ ਮੈਂ ਮਾਫੀ ਮੰਗਣ ਨੂੰ ਤਿਆਰ, ਫਿਰ ਲਿਖਤੀ ਮਾਫੀਨਾਮਾ ਦੇ ਦਿੰਦੀ।
ਜੀ। ਕਹਿ ਕੇ ਬਿਲਕੁਲ ਜੀ, ਬਣਦਾ ਸੀ।
ਜਾਂ ਚਾਹੀਦਾ ਇਹ ਸੀ ਕਿ ਇੱਥੇ ਆਉਣ ਤੋਂ ਪਹਿਲਾਂ ਉਹ ਆਪਣੇ ਕਿਸੇ ਰਿਪਰੈਜ਼ੈਂਟੇਟਿਵ ਨੂੰ ਭੇਜਦੀ, ਉਹ ਮਾਤਾ ਮਹਿੰਦਰ ਕੌਰ ਕੋਲੇ ਜਾ ਕੇ ਗੱਲ ਕਰਦੀ, ਗੱਲ ਕਰਨ ਤੋਂ ਬਾਅਦ ਉਹ ਇੱਕ ਭੂਮਿਕਾ ਬਣਾਈ ਜਾਂਦੀ ਹੈ, ਤਿਆਰੀ ਕੀਤੀ ਜਾਂਦੀ ਹੈ ਤੇ ਫਿਰ ਮਾਫੀ ਮੰਗੀ ਜਾਂਦੀ ਹੈ।
ਬਿਲਕੁਲ ਜੀ। ਮਾਫੀ ਮੰਗੀ ਜਾਂਦੀ ਹੈ।
ਜੇ ਕੰਗਣਾ ਰਣੌਤ ਦਾ ਵਕੀਲ ਇਹ ਐਪਲੀਕੇਸ਼ਨ ਦਿੰਦਾ ਹੈ ਕਿ ਜੀ ਉਹਨੂੰ ਜਿਹੜੀ ਹੈ ਪੇਸ਼ੀ ਤੇ ਆਉਣ ਤੋਂ ਪਰਮਾਨੈਂਟ ਛੋਟ ਦਿੱਤੀ ਜਾਵੇ, ਤਾਂ ਇਹਦਾ ਮਤਲਬ ਇਹ ਹੈ ਕਿ ਉਹਨਾਂ ਨੇ ਮਾਫੀ ਨਹੀਂ ਮੰਗਣੀ, ਉਹ ਮੁਕੱਦਮਾ ਲੜਨ ਦੀ ਤਿਆਰੀ 'ਚ ਹੈਗੇ।
ਛੋਟ ਦਿੱਤੀ ਜਾਵੇ, ਨਹੀਂ ਮੰਗਣੀ, ਜੀ।
ਤੇ ਦੂਜੇ ਪਾਸੇ ਹੈ ਕਿ ਜੇ ਕੋਈ ਕਹੇ ਮੈਂ ਮਾਫੀ ਮੰਗਦਾ ਬਗੈਰ ਤਿਆਰੀ ਤੋਂ, ਮਾਫੀ ਉਨੀ ਦੇਰ ਅਦਾਲਤ ਪ੍ਰਵਾਨ ਨਹੀਂ ਕਰ ਸਕਦੀ ਜਿੰਨੀ ਦੇਰ ਤੱਕ ਜਿਹੜੀ ਦੂਜੀ ਧਿਰ ਆ ਉਹ ਮਾਫ ਨਾ ਕਰੇ।
ਨਾ ਕਰੇ, ਬਿਲਕੁਲ।
ਜੇ ਉਹਨਾਂ ਨੇ ਲਿਖ ਕੇ ਨਾ ਦਿੱਤਾ ਵੀ ਅਸੀਂ ਮਾਫ ਕਰਦੇ ਹਾਂ, ਸਰਦਾਰ ਲਾਭ ਸਿੰਘ ਨੇ ਕੱਲ੍ਹ ਓਪਨਲੀ ਇਹ ਗੱਲ ਕਹੀ ਹੈ ਕਿ ਇਹ ਸੰਘਰਸ਼ ਸਾਡਾ ਇਕੱਲਿਆਂ ਦਾ ਨਹੀਂ, 4 ਸਾਲਾਂ ਤੋਂ ਜਿਹੜੇ ਅਸੀਂ ਲੜ ਰਹੇ ਹਾਂ। ਕਿਸਾਨ ਅੰਦੋਲਨ ਦੇ ਵਿੱਚ ਜਿਹੜੀਆਂ ਧਿਰਾਂ ਸੀ, ਉਹਨਾਂ ਸਾਰਿਆਂ ਨਾਲ ਰਾਏ ਮਸ਼ਵਰਾ ਕਰਕੇ ਅਸੀਂ ਇਹ ਕੇਸ ਦਾਇਰ ਕੀਤਾ ਹੈ।
ਜੀ।
ਔਰ ਇਹ ਕੇਸ ਇਹ ਵਾਪਸ ਲੈਣਾ ਹੋਊ, ਕੋਈ ਸਮਝੌਤਾ ਹੋਣਾ ਹੋਊ ਤਾਂ ਉਹਨਾਂ ਨਾਲ ਰਾਏ ਇਸ ਕਰਕੇ ਮਾਮਲਾ ਕੋਈ ਐਡਾ, ਉਹਨੇ ਤਾਂ ਕਿਵੇਂ ਕਹਿੰਦੇ ਹੁੰਦੇ ਆ ਨਾ ਵੀ ਚਲੋ ਗੋਗਲੀਆਂ ਤੋਂ ਮਿੱਟੀ ਝਾੜਤੀ ਆ, ਬੀਬੀ ਨੇ ਗੋਗਲੀਆਂ ਤੋਂ ਮਿੱਟੀ ਝਾੜੀ ਹੈ ਕੰਗਣਾ ਨੇ, ਨਾ ਉਹਨੇ ਕੋਈ ਮਾਫੀ ਮੰਗੀ ਹੈ, ਨਾ ਉਹਨੇ ਮੰਗਣੀ ਹੈ।
ਉਹਨਾਂ ਨਾਲ ਕਰਕੇ, ਬਿਲਕੁਲ ਜੀ।
ਬਸ ਇਹ ਤਾਂ ਇੱਕ ਦਿਖਾਵਾ ਸੀ, ਇਹ ਕਹਿ ਕੇ ਤੇ ਚੱਲ ਗਈ।
ਚੱਲ ਗਈ ਜੀ।
ਪਰ ਅਦਾਲਤ ਨੇ, ਹਾਂ, ਉਹਨੇ ਜਿਹੜੀ ਐਪਲੀਕੇਸ਼ਨ ਦਿੱਤੀ ਹੈ ਕਿ ਪੱਕੀ ਛੋਟ ਦਿੱਤੀ ਜਾਵੇ, ਉਹਨਾਂ ਦੇ ਵਕੀਲ ਸਾਹਿਬ ਨੇ ਕਿਹਾ ਜੀ ਸਾਨੂੰ ਟਾਈਮ ਦੇ ਦਿਓ।
ਜੀ।
ਅਸੀਂ ਅਗਲੀ ਪੇਸ਼ੀ ਦੇ ਉੱਤੇ ਇੱਕ ਲਿਖਤ ਜਵਾਬਨਾਮਾ ਪੇਸ਼ ਕਰਾਂਗੇ।
ਜੀ।
ਇੱਥੇ ਮੈਂ ਇਹ ਦੱਸ ਦੇਵਾਂ ਕਿ ਇਸ ਬੀਬੀ ਨੇ ਪਹਿਲਾਂ ਜਾਵੇਦ ਅਖਤਰ, ਜਿਹੜੇ ਬਹੁਤ ਵੱਡੇ ਜਿਹੜੇ ਹੈਗੇ ਸਾਹਿਤਕਾਰ ਹੈ, ਕਵੀ ਹੈ, ਸਾਰਾ ਕੁਝ ਵੀ ਹੈ।
ਜੀ।
ਜਦੋਂ ਰਿਤਿਕ ਰੋਸ਼ਨ ਦੇ ਨਾਲ ਇਹਦਾ ਇੱਕ ਚੱਕਰ ਪੈ ਗਿਆ ਸੀ, ਕੋਈ ਇਹਨਾਂ ਦੇ ਰਿਲੇਸ਼ਨਸ ਨੂੰ ਲੈ ਕੇ, ਉਦੋਂ ਕੋਈ ਟਿੱਪਣੀ ਕੀਤੀ ਹੋਣੀ ਹੈ ਅਖਤਰ ਸਾਹਿਬ ਨੇ।
ਚੱਕਰ ਪਿਆ, ਬਿਲਕੁਲ ਜੀ। ਜੀ। ਜੀ।
ਇਹਨੇ ਅਖਤਰ ਸਾਹਿਬ ਬਾਰੇ ਵੀ ਕੁਝ ਬੁਰਾ ਭਲਾ ਕਿਹਾ ਸੀਗਾ ਤੇ ਫਿਰ ਉਹਨਾਂ ਨੇ, ਅਖਤਰ ਸਾਹਿਬ ਨੇ ਇਹਦੇ ਖਿਲਾਫ ਮਾਨਹਾਨੀ ਦਾ ਦਾਅਵਾ ਕਰਤਾ।
ਦਾਅਵਾ ਕਰਤਾ ਸੀ।
ਇਹਨੇ ਉੱਥੇ ਵੀ ਪਰਮਾਨੈਂਟ ਐਗਜ਼ੈਂਪਸ਼ਨ ਮੰਗੀ ਸੀ, ਲੇਕਿਨ ਉੱਥੇ ਅਦਾਲਤ ਨੇ ਕਹਿਤਾ ਸੀ ਨਹੀਂ।
ਨਹੀਂ।
ਔਰ ਸੁਪਰੀਮ ਕੋਰਟ ਦੇ ਵਿੱਚੋਂ ਇਹ ਆਲਰੇਡੀ ਜਿਹੜੀ ਹੈਗੀ ਹੈ ਕਾਨੂੰਨ ਸੈੱਟ ਕੀਤਾ ਹੋਇਆ ਹੈ ਕਿ ਕੋਈ ਕਿੱਡੇ ਵੱਡਾ ਸੈਲੀਬ੍ਰਿਟੀ ਹੋਵੇ, ਕਾਨੂੰਨ ਤੋਂ ਉੱਪਰ ਨਹੀਂ ਹੋ ਸਕਦਾ।
ਜੀ। ਉੱਪਰ ਨਹੀਂ ਹੋ ਸਕਦਾ।
ਉਹਨੂੰ ਕਾਨੂੰਨ ਦੇ ਮੁਤਾਬਕ ਹੀ ਗੱਲ ਕਰਨੀ ਪੈਣੀ ਹੈ।
ਜੀ।
ਤੇ ਫਿਰ ਇਹਨੇ ਜਾਵੇਦ ਅਖਤਰ ਸਾਹਿਬ ਤੋਂ ਵੀ ਮਾਫੀ ਮੰਗੀ ਸੀ।
ਮੰਗੀ, ਮਾਫੀ।
ਚਲੋ, ਉਹ ਤਾਂ ਵਿਦਵਾਨ ਬੰਦੇ ਹੈ।
ਬਿਲਕੁਲ ਜੀ।
ਵਿਦਵਾਨ ਬੰਦੇ, ਲੰਬਾ ਸਮਾਂ ਲੜਾਈ ਲੜ ਲਈ ਹੈ, ਨਹੀਂ ਬਹੁਤਾ ਮਾਫੀ ਮੰਗਵਾ ਲਈ, ਉਹਨਾਂ ਦੀ ਤਸੱਲੀ ਹੈ।
ਜੀ।
ਪਰ ਮਾਤਾ ਮਹਿੰਦਰ ਕੌਰ ਛੇਤੀ ਕਿਤੇ ਮੰਨਣ ਵਾਲੀ ਨਹੀਂ ਤੇ ਨਾ ਹੀ ਕੰਗਣਾ ਦੀ ਨੀਅਤ ਸਾਫ਼ ਹੈ ਕਿ ਉਹ ਸਾਫ਼ ਨੀਅਤ ਦੇ ਨਾਲ ਜਾ ਕੇ ਮਿੰਨਤ ਤਰਲਾ ਕਰੇ, ਕਹੇ ਮਾਤਾ ਜੀ ਮੈਨੂੰ ਮਾਫ ਕਰ ਦਿਓ। ਵੈਸੇ ਉਹਨੇ ਮਾਤਾ ਨੇ ਤਾਂ ਪਹਿਲਾਂ ਕਿਹਾ ਸੀ ਜੇ ਉਹ ਆ ਜੂਗੀ, ਆ ਕੇ ਮਾਫੀ ਮੰਗ ਲੂਗੀ ਤਾਂ ਆਪਾਂ ਮਾਫ ਕਰ ਦਾਂਗੇ।
ਮਾਫ ਕਰ ਦਿਆਂਗੇ।
ਪਰ ਉਹ ਲੱਛਣ ਉਹਦੇ ਮਾਫੀ ਵਾਲੇ ਹੈ ਨਹੀਂ ਗੇ।
ਬਿਲਕੁਲ, ਬਿਲਕੁਲ ਜੀ। ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ ਤੁਹਾਡਾ। ਤੁਸੀਂ ਵੇਖ ਰਹੇ ਹੋ Bakhtaur Dhillon ਫੇਸਬੁੱਕ ਪੇਜ, ਨਾਲ ਇੰਸਟਾਗ੍ਰਾਮ, YouTube ਤੇ ਪੇਜ ਨੂੰ ਫਾਲੋ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਗਰ ਕੋਈ ਸੁਝਾਅ ਹੁੰਦਾ ਤਾਂ ਕਮੈਂਟ ਬਾਕਸ ਦੇ ਵਿੱਚ ਸੁਝਾਅ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।